ਬੱਕਰੇ ਜੋ ਪਹਿਲਾਂ ਪਹਿਲਾਂ ਮਾਰ ਜੋ ਬੱਕਰੇ ਰੱਖੇ ਹੋਏ ਨੇਗੇ ਇਹ।
ਠੀਕ ਆ।
ਬੱਕਰੀ ਥੋੜੀ ਕਾਠ ਸੀ ਘਾਟਾ ਨਹੀਂ ਮੈਂ ਤੇਰਾ ਦੋ ਨਹੀਂ ਪਾ ਲਏ ਜਿਹੜਾ ਤਾਂ ਕਿਹਾ ਵਾ।
ਹਟ ਹੁਣ ਇਹਦਾ ਡੂੜ ਕਹਿਆ ਡੂੜ ਨੂੰ ਕੀ ਕਰੂੰਗਾ ਯਾਰ ਕਹਾ ਮੰਡੀ ਤੇ ਤੈਨੂੰ ਪਤਾ ਕਿ ਮੇਰਾ ਬੁੱਧਾ ਫੜ ਲਿਆ ਵਾ ਸਿਰ ਚੋਂ ਆ ਕੇ ਯਾਰ।
ਸਿਰ ਚ ਬੋਦਾ ਫੜ ਲਿਆ।
ਇਹ ਵੀ ਆ ਦੇਖਦੇ ਚੱਕਿਆ ਬਸ ਮੈਂ ਬਾਲਾ ਨਹੀਂ ਉਹ ਕਰਦਾ ਹੁੰਦਾ ਪਹਿਲਾਂ ਦੀ ਆਪਣੀ ਆਦਤ ਆ ਮੇਰਾ ਇਹ ਮੈਂ ਜਿਹੜਾ ਲੱਦੇ ਹੁਣ
ਤੇ ਹੁਣ ਚੈੱਕ ਕਰ ਲਾ ਬੱਕਰੀਆਂ। ਨਹੀਂ ਬਾਹਲਾ ਨਹੀਂ ਕੋਈ ਭਾਰਾ ਪੂਰਾ ਮਾਰ ਕੇ ਤੇ ਦੇਖ ਹੁਣ।
ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਸਦੀਕ ਦੇ ਮਾਲ ਦੇ ਵਿੱਚ ਨਾ ਸੌਦਾ ਕਰਦੇ ਆ ਤੇ ਆਹ ਬਾਬਾ ਆ ਇਕਲਾਹੀ ਤੋਂ ਜੀ?
ਕਲਾਹ ਕਲਾਹ।
ਅਕਲਾਹਾ। ਠੀਕ ਹੈ ਕਿੱਥੇ ਰਹਿ ਗਿਆ?
ਇਹ ਖੰਨੇ ਕੋਲ।
ਖੰਨੇ ਕੋਲ ਇਹ ਇਹਨਾਂ ਦੇ ਬੱਕਰੀਆਂ ਫਿੱਟ ਆ ਗਈਆਂ ਮਾਲ ਦੇ ਵਿੱਚੋਂ ਮੈਨੂੰ ਫੋਨ ਕਰਕੇ ਸੱਦ ਲਿਆ।
ਮੇਰੇ ਕੋਲ
ਕਹਿੰਦੇ ਵੀ ਆ ਕਹਿੰਦੇ ਬੱਕਰੀਆਂ ਲੈਣੀਆਂ ਨੇ। ਸਦੀਕ ਕਹਿੰਦਾ ਕਹਿੰਦਾ ਵੀ ਆਪਾਂ ਸੌਦਾ ਅੱਜ ਘਰੇ live ਕਰਾਂਗੇ। ਕਹਿੰਦਾ ਮੰਡੀਆਂ 'ਚ ਤਾਂ ਬਾਹਲੇ ਵਾਰੀ ਕੀਤਾ। ਤੇ ਆਹ ਦੋ ਬੱਕਰੀਆਂ ਫਿੱਟ ਆ ਗਈਆਂ ਤੁਹਾਡੇ?
ਆਹ ਦੋ ਹੈ।
ਦੋ ਆ ਗਈਆਂ ਤੇ ਮਹਾ ਬਈ ਸੌਦਾ ਬਈ live ਕਰਾਂਗੇ। ਜੇ ਪਹਿਲਾਂ ਕੋਈ ਗੱਲਬਾਤ ਤਾਂ ਨਹੀਂ ਹੋਈ ਤੁਹਾਡੀ ਸੌਦੇ ਦੀ?
ਨਾ।
ਅੱਛਾ ਵੀਡੀਓ ਕਰਕੇ ਰੁਕ ਗਏ।
ਇਹ ਵਰਗ ਪਤਾ ਇਹ ਹੁਣ ਇਹ ਮੂਡ ਬਣ ਗਿਆ ਇਹ ਪਹਿਲਾਂ ਤਾਂ ਮੰਨਦੇ ਨਹੀਂ ਸੀ ਇਹ।
ਅੱਛਾ ਮੰਨਦਾ ਨਹੀਂ ਸੀ ਲੈ ਵੀ।
ਹਾਂ
ਮੈਂ ਮਾਮੇ ਕਹਿੰਦਾ ਬੱਚੇ ਦੋ ਬੱਕਰਾ ਫੜਾ ਯਾਰ। ਮਹਾ ਮੈਂ ਫੜਦਾ ਨਹੀਂ।
ਖੜ ਜਾ ਖੜ ਜਾ ਕਿਵੇਂ ਸਦੀਕ?
ਇਹ ਕਹਿੰਦਾ ਦੋ ਬੱਕਰੇ ਮੈਨੂੰ ਵਿੱਚੋਂ ਫੜ ਲੈਣ ਦੇ।
ਵੀ ਦੋ ਬੱਕਰੀਆਂ ਫੜ ਲੈਣ ਦੇ ਵਾਂ।
ਹਾਂ
ਮਹਾ ਮੈਂ ਨਹੀਂ ਬੱਕਰਾ ਦੋ ਨਹੀਂ ਮੈਂ ਬੱਚੇ ਫੜਾਉਂਦਾ ਹੈਗਾ ਜਦੋਂ ਮਹਾ ਪੰਜ ਫੜ ਯਾਰ।
ਅੱਛਾ ਹਾਂ।
ਨਾ ਦੋ ਵੇਚ ਕੇ ਮਹਾ ਫਿਰ ਮੈਂ ਕੀ ਕਰੂੰਗਾ?
ਹੁਣ ਦੋ ਫਿੱਟ ਆ ਗਈਆਂ।
ਭਾਈ ਦੋ ਫਟ ਨੇ
ਇਹ ਦੋ ਬੱਕਰੇ ਬਾ ਫੜ ਲੀਆਂ ਆ।
ਠੀਕ ਆ। ਲੈ ਵੀ ਹੁਣ ਇਹਨਾਂ ਦਾ ਸੌਦਾ ਕਰੋ ਤੁਸੀਂ ਕੀ ਕਰਦੇ ਹੋ?
ਉਹਦਾ ਮੈਂ ਇਹਨਾਂ ਦਾ 2 ਲੱਖ ਰੁਪਇਆ ਮੰਗਿਆ।
ਦੋਨਾਂ ਦਾ?
ਹਾਂ।
ਇੰਨਾ ਮੰਗ ਲਿਆ।
ਦੋ ਬੱਕਰੇ ਵੀ ਦੇਖ ਲਾ ਮੱਛਾ ਵਰਗੇ ਫੜ ਲਿਆ ਵਿੱਚੋਂ ਇਹ ਪੁਰਾਣਾ ਬੰਦਾ ਹੁਣ ਇਹ ਕੀ ਭੁੱਲਿਆ ਹੁਣ ਮਾਲ ਨੂੰ।
ਖੜਾ
ਠੀਕ ਆ। ਕੀ ਕੀ ਵਧੀਆ ਲੱਗਿਆ ਜੀ ਬੱਕਰੀਆਂ 'ਚ ਤੁਹਾਨੂੰ?
ਬੱਕਰੀ ਐ ਹੁਣ ਦੇਖ ਬੱਕਰੀ ਦਾ ਘਾਟ ਬਹੁਤ ਆ ਇਹਦਾ।
ਹੂੰ, ਕਾਲੀ ਦਾ।
ਕਾਲੀ ਬੱਕਰੀ ਆ, ਕੰਨ ਕੁੰਨ ਸਾਰੀ ਗੱਲ ਦੇ ਵਿੱਚ ਠੀਕ ਆ।
ਹੂੰ
ਤੇ ਬਾਕੀ ਆ ਦੂਜੀ ਆ ਇਹ ਲੋਹੀ ਬੱਕਰੀ ਆ ਜੇ ਅੱਖਾਂ ਅੱਖਾਂ ਦੀ ਚਿੱਟੀ ਆ ਜੇ ਕਿਤੇ ਚਿੱਟੀ ਅੱਖ ਹੁੰਦੀ ਇਹਦਾ ਕੋਈ ਕੀਮਤ ਹੁੰਦੀ ਲੱਖ ਰੁਪਈਆ।
ਅੱਛਾ।
ਹਾਂ ਲੱਖ ਦੀ ਮੈਂ ਛੱਡਦਾ ਨਹੀਂ ਸੀ। ਹੁਣ ਬਸ ਇੱਥੋਂ ਹੀ ਗੱਲ ਪੈ ਗਈ ਜਿਹੜੀ ਆ ਚਿੱਟੀ ਅੱਖ ਨਹੀਂ।
ਹੂੰ, ਜੇ ਚਿੱਟੀ ਅੱਖ ਹੁੰਦੀ ਹੂੰ
ਹੁਣ ਦੋਵੇਂ ਬੱਕਰੀਆਂ ਸੁਨੱਖੀਆਂ ਨੇ ਰੰਗ ਪਹਿਲਾਂ ਦੇ ਹੀ ਮਸ਼ਹੂਰ ਇਹੀ ਨੇ ਦੋਵੇਂ।
ਲੋਹਾ ਔਰ ਚਿੱਟੀ
ਲੋਹੀ ਤੇ ਕਾਲੀ ਹੁਣ ਵੀ ਸਾਰਾ ਮੁਲਕ ਲੋਹੀਆਂ ਤੇ ਕਾਲੀਆਂ ਤੇ ਹੀ ਆ ਗਿਆ। ਪਹਿਲਾਂ ਬਥੇਰੇ ਚੱਲੇ ਸੀ ਡੱਬਾ
ਹੂੰ ਹੁਣ ਗੱਬਣ ਨੇ ਚਾਚਾ ਇਹ
ਹਾਂ, ਗੱਭਣ ਨੇ।
ਕੋਈ ਸ਼ੇਰੀ ਕੋਈ ਕਿਵੇਂ
ਇਹ ਪੈਸੇ ਲਾਉਂਦਾ ਘੱਟ ਆ।
ਛੱਡ ਦੇ ਬੱਕਰੀਆਂ ਦਿਖਾ ਦਿੰਦਾ।
ਉਹ ਪਤਾ ਇਹ ਇਹ ਇਹਦੀ ਮਰਜ਼ੀ ਆ ਹੁਣ।
ਹਾਂ ਦੱਸ ਤੂੰ ਦੱਸ। ਹਾਂ ਬੋਲ।
ਇਹ ਤੂੰ ਦੱਸਣਾ ਕਿ ਪੱਕਾ ਮੁੱਲ ਲਾ ਲੈ ਜਾ। ਮੈਂ ਤੂੰ ਯਾਰ
ਪੱਕਾ ਮੁੱਲ ਗਿਆ ਇੱਕ ਵੀ ਲਾ ਲਾ।
ਇੱਕ ਵੀ ਦੇ ਇੱਕ ਵੀ ਦੇ ਲੈ ਜਾ।
ਹਾਂ ਬਈ।
ਹੂੰ।
ਇੱਕ ਵੀ ਦੀਆਂ ਦੇ।
ਧਨੌਲੇ ਦੀ ਬੱਕਰੀ ਪਹਿਲਾਂ ਮਸ਼ਹੂਰ ਹੁੰਦੀ ਸੀ।
ਹਾਂ ਇਹ ਮੈਸ ਵੀ ਅਸੀਂ ਮੰਡੀ ਆ ਪੂਰਾ ਮਸ਼ਹੂਰ ਆ ਧਨੌਲਾ ਪਹਿਲਾਂ ਤੇ
ਪੂਰੀ ਮਸ਼ਹੂਰ ਆ। ਹੁਣ ਵੀ ਹੁਣ ਵੀ ਮਸ਼ਹੂਰ ਨੇ ਬੱਕਰੀਆਂ ਹੁਣ ਕੀ ਗੱਲ ਗੱਲ ਕਰਾਂ ਵੀ ਥੋੜੇ ਨਾ ਜੀ ਦਿੱਤਾ ਦੇਣੀਆਂ ਨਹੀਂ ਹੈਗੀਆਂ ਨਾ।
ਲਾ ਫੜ ਇੱਕ ਵੀ ਦੀਆਂ ਦੇ। ਹਾਂ। ਫਿਰ ਤੂੰ ਪੱਕਾ ਇੱਕੋ ਗੱਲ ਦੱਸ ਦੇ। ਆਪਾਂ ਨੂੰ ਕੋਈ ਸੌਦੇਬਾਜ਼ੀ ਵਾਲੀ ਗੱਲ ਨਹੀਂ ਕਰਨੀ ਮਿੱਠੂ ਕਹਾਂ ਕਿਹੜਾ ਤੂੰ ਕੋਈ ਉੱਪਰਾਂ ਦਾ ਮੂਡ ਹੀ ਬਣ ਗਿਆ ਵਹਾਂ।
ਚੱਲ ਤੂੰ ਕੋਈ ਗੱਲ ਨਹੀਂ ਚੱਲ ਤੈਨੂੰ ਚੰਗੀਆਂ ਲੱਗੀਆਂ।
ਹਾਂ।
ਚੱਲ ਤੂੰ ਆ ਗਿਆ ਆਪਣੇ ਲਵੇ ਤੈਨੂੰ ਆਪਾਂ ਮੋੜ ਦਾ ਹੈ ਹੀ ਨਹੀਂ। ਜੇ ਭਾਈ ਤੂੰ ਜਮੀ ਸਾਦਾ ਰਹਿ ਗਿਆ ਫਿਰ ਕਹਿਣਾ ਕੀ ਹੈ?
ਹਾਂ।
ਬੱਕਰਾ ਮੈਂ 25 ਕੁ ਹਜ਼ਾਰ ਹੀ ਘਟੂੰਗਾ 2 ਲੱਖ ਚੋਂ।
ਪੌਣੇ ਦੋ ਲੱਖ।
ਸਦੀਕ ਮੰਡੀ 'ਚ ਬਥੇਰੇ ਸੌਦੇ
ਹਾਂ
ਹਾਂ ਤੀਹ ਦੀਆਂ ਦੇ ਲਾ ਫੜ।
ਕਰਾਉਂਦਾ।
ਨਾ। ਦੇਣੀਆਂ ਨਹੀਂ
ਲੈ ਤੈਨੂੰ ਗੱਲ ਇੱਕੇ ਕਹਿਣਾ ਤੂੰ ਵੀ ਦਹੀਂ ਨਾ ਦਹੀਂ ਡੇਢ ਦੀਆਂ ਪਾ।
ਹਾਂ। ਨਹੀਂ ਤਾਂ ਬੱਕਰੀਆਂ ਬੜੇ ਚੰਗੀਆਂ ਨੇ ਕੀ ਤੇਰੇ ਭਾਂ ਨੇ
ਬੱਕਰੀਆਂ ਚੰਗੀਆਂ ਕਰ ਰੁਪਈਆ ਵੀ ਡੇਢ ਲਾਉਣਾ ਜੇ ਬੱਕਰੀਆਂ ਗੱਭਣਾ ਦੇ ਲਾਣਾ ਗੱਭਣਾ ਨੇ ਬੱਕਰੀਆਂ
ਆ ਦੂਜੀ ਬੱਕਰੀ ਦਾ ਫੜ ਕੇ ਦੇ ਮੈਂ।
ਇਹ ਕਿਹੜੇ ਭੋਗ
ਜੀ ਆ
ਦੇਖ ਡੱਬੇ ਬੋਗ ਤੋਂ।
ਤੋਂ ਗੱਬਣ ਨੇ? ਡੱਬੇ ਤੋਂ ਨੇ
ਹਾਂ ਕੰਨ ਕੋਨ ਦੇਖ ਬੱਕਰੇ ਯਾਰ।
ਫਿਰ ਲਾਇਆ ਵੀ ਤਾਂ ਹੀ ਆ ਦੇਖ ਲੈ।
ਮੈਂ ਡੇਢ ਲਾਤਾ ਇਹਨੇ।
ਹਾਂ।
ਲੈ।
ਥੋੜੇ ਨੇ ਵੀ ਇੱਕ ਵਾਰ ਚ ਹੀ। ਆ ਦੂਜੀ ਕਰੀ ਮੂੰਹ ਕਿੱਡਾ ਕੱਦ ਆ ਦੇਖ ਬੱਕਰੀ ਪਿਆ ਝੋਟੇ ਵਰਗੀ ਉੱਤੇ ਬਹਿ ਜਾ ਜਾਏ
ਆ ਆ ਬੱਕਰੀ ਕਾਲੀ ਬੱਕਰੀ ਭਾਂ ਦੀ ਚਾਲੀਆਂ ਚ ਬੱਕਰੀ ਖੜੀ ਐ।
ਹੂੰ।
ਇਹ ਪੁਰਾਣੀਆਂ ਬੱਕਰੀਆਂ ਚੋਂ ਆ
ਪੁਰਾਣੀਆਂ ਬੱਕਰੀਆਂ ਪਹਿਲਾਂ ਪਹਿਲਾਂ ਮਾਂ ਜੋ ਬੱਕਰੇ ਰੱਖੇ ਹੋਏ ਨੇਗੇ ਇਹ।
ਠੀਕ ਆ।
ਬੱਕਰੀ ਥੋੜੀ ਕਾਠ ਸੀ ਘਾਟਾ ਨਹੀਂ ਮੈਂ ਤੇਰਾ ਦੋ ਨਹੀਂ ਪਾ ਲਏ ਜਿਹੜਾ ਤਾਂ ਕਿਹਾ ਵਾ।
ਹਟ ਹੁਣ ਇਹਦਾ ਡੂੜ ਕਹਿਆ ਡੂੜ ਨੂੰ ਕੀ ਕਰੂੰਗਾ ਯਾਰ ਕਹਾ ਮੰਡੀ ਤੇ ਤੈਨੂੰ ਪਤਾ ਕ-
ਹਾਂ ਉਹ ਬੱਕਰੀ ਦਾ ਕਾਠ ਨਹੀਂ ਕਿਤੇ ਕਾਠ ਜਿੰਨਾ ਹੁੰਦਾ ਮੈਂ ਤੈਨੂੰ ਕਹਿਣ ਨਹੀਂ ਦੀ ਦੇਣਾ ਵੀ ਚੱਕ ਪਾਉਣੇ ਤੋਂ
ਯਾਰ ਰੋ- ਰੋਜ਼
ਉਹ ਬੱਕਰੀ ਫਿਰ ਨਿੰਮਦੀ ਆ ਕਹਿੰਦਾ ਥੋੜੀ ਜੀ
ਹਾਂ ਥੋੜੀ ਜਿਹੀ ਬੱਕਰੀ ਕਾਠ ਦੀ ਉਹ ਆ ਹਾਂ।
ਨਹੀਂ ਜਾਂ ਨਿੰਮ ਜੇ ਇਹ ਇਹ ਆਪਾਂ ਤੈਨੂੰ ਐ ਨਹੀਂ ਕਹਿੰਦੇ ਵੀ ਤੇ- ਤੇਰੀ ਸਮਝਣਾ
ਜੇ ਇਹਦੇ ਬਰਾਬਰ ਦੀ ਹੁੰਦੀ ਮੈਂ ਕਹਿੰਦਾ ਤੈਨੂੰ ਕਹਿਣਾ ਤਾਂ ਪਾਉਣਾ ਦੋ ਲੱਖ ਦਾ ਵੀ ਉਹਦਾ ਫੜ ਲੈ।
ਜਾਂ ਤੈਨੂੰ ਐ ਨਹੀਂ ਗੱਲ ਹੈਗੀ ਆਪਾਂ 2 ਲੱਖ ਰੁਪਏ ਮੈਂ ਮੰਗਿਆ ਇਹ ਜਦ ਕੋਈ ਇਹ ਮੈਂ ਬਾਹਲਾ ਮੰਗ ਲਿਆ ਇਹਨੇ ਡੂੜ ਲਾਤਾ। ਆਪਾਂ ਐ ਨਹੀਂ ਕਹਿੰਦੇ ਇਹਨੇ ਘੱਟ ਪੈਸੇ ਲਾਏ ਨੇ ਪੈਸੇ ਬਹੁਤ ਲਾਤੇ ਪਰ ਬੱਕਰਾ ਮਾਰ ਜਿਹੀ ਨੇ ਦੋਨੇ।
ਹੂੰ ਅੱਛਾ ਆ ਕੇ ਹੀ ਫੜਨੀ ਆ।
ਇਹੀ ਫੜ ਲਿਆ ਪੁਰਾਣਾ ਬੰਦਾ ਯਾਰ ਇਹ।
ਠੀਕ ਆ ਠੀਕ ਆ ਨਾ ਫਿਰ ਤੂੰ ਆਪਦੇ ਹੱਥ ਨਾਲ ਫੜਾ ਦਿੰਦਾ ਬੱਕਰੀਆਂ ਹੈ
ਇਹਨੇ ਮੇਰਾ ਹਾਂ ਮੈਂ ਲੱਖ ਦੀ ਫੜਾ ਦੇਣਾ।
ਉਹ ਤਾਂ ਮੈਂ ਲੈਣੀਆਂ ਨਹੀਂ।
ਲੈਣੀਆਂ ਨਹੀਂ
ਮੈਂ ਲੱਖ ਦੀ ਦੇਣਾ ਹੱਥ ਨਾ।
ਉਹ ਨਹੀਂ ਦੇਣੀਆਂ ਇਹਦਾ ਹੁਣ ਪੰਜ ਵੀ ਚਾਰ ਦੇ ਦੇਂਗਾ ਕਹਿੰਦਾ ਲੈ ਜਾ ਲੱਖ ਦੀਆਂ ਉਹ ਨਹੀਂ ਮੈਂ ਲੈਣੀਆਂ ਉਹ ਨਹੀਂ ਲੈਣੀਆਂ
ਹਾਂ ਐ ਨਹੀਂ ਨਾ ਇਹ ਗੱਲ ਹੈਗੀ ਇਹਨੇ ਮੇਰਾ ਬੁੱਧਾ ਫੜ ਲਿਆ ਵਾ ਸਿਰ ਚੋਂ ਆ ਕੇ ਯਾਰ।
ਸਿਰ ਚ ਬੋਦਾ ਫੜ ਲਿਆ ਹੈਂ।
ਇਹ ਵੀ ਖਾਸਾ ਚਿਰ ਮਗਰੋਂ ਹੌਲ ਉੱਠਿਆ ਵੀ ਇਹਦੇ ਕੋਲ ਆ ਕੇ ਮਾਂ ਵੀ ਕਿਤੇ ਐ ਨਾ ਕਹਿਣ ਵੀ ਚੱਲ ਕੋਈ ਗੱਲ ਨਹੀਂ। ਹਾਂ।
ਲੈ ਫਿਰ ਦੇਖੋ ਯਾਰ ਨਮੇੜੋ ਗੱਲ।
ਨਮਣਾ ਕੀ ਯਾਰ ਜਦੋਂ ਭਾਈ ਤੈਨੂੰ ਦੇਣੀਆਂ ਨੇ ਬੱਕਰੀਆਂ 25000 ਘੜੂ ਦਾ ਆ।
ਮੈਨੂੰ ਵੀ ਐਡੀ ਦੂਰੋਂ ਸੱਦਿਆ ਤੁਸੀਂ ਵੀਡੀਓ ਬਣਾਉਣ ਖਾਤਰ
ਪ- ਪੌਣੇ 2 ਲੱਖ ਦੀਆਂ ਹੈਂ।
ਹਾਂ ਪੌਣ ਦੋ ਨਾ ਉਦੋਂ ਘੱਟ ਨਹੀਂ ਦਿੰਦਾ ਹੈਗਾ।
ਏਦੋਂ ਘੱਟ ਨਹੀਂ ਦੇਣੀਆਂ। 55 ਦੀਆਂ ਦੇ ਲਾ ਹੁਣ 60 ਦੀਆਂ ਦੇ।
ਨਾ ਜਮੀ ਨਹੀਂ ਘਟਦਾ ਹੈਗਾ। ਨਾ ਵੀ ਜ਼ਮੀਨ ਦਿੰਦਾ ਹੈਗਾ।
ਬੜਾ ਪਤੰਦਰਾ ਦੁੱਧ ਫਿਰ ਕਿਵੇਂ ਆ ਇਹਨਾਂ ਥੱਲੇ?
ਚੱਲ ਫੇਰ ਹੁਣ ਭਾਈ ਇਹਦੀ ਮਰਜ਼ੀ ਆ
ਦੁੱਧ ਨਾ ਹਲੇ ਪੰਜ ਪੰਜ ਕਿਲੋ ਮਿਣ ਕੇ ਦੂੰ ਜਦੋਂ ਸੂਪੀਆਂ।
ਮਿਣ ਕੇ?
ਹਾਂ।
5-5 ਕਿਲੋ ਆ ਕਿੰਨਾ ਟਾਈਮ ਰਹਿ ਗਿਆ ਸੂਣ ਚ ਹੂੰ ਕਿੰਨਾ ਟਾਈਮ ਰਹਿ ਗਿਆ ਸੂਣ ਚ?
ਹਾਂ ਜੇ ਨਾ ਜੇ ਨਾ ਬੱਕਰੀ ਦੁੱਧ ਪੰਜ ਕਿਲੋ ਕੱਢੇ ਨਾ ਫ੍ਰੀ ਬੱਕਰੀ ਦੂੰ। ਸੋਣ ਚ ਤਾਂ ਦੋ ਮਹੀਨੇ ਰੂ- ਦੋ ਮਹੀਨੇ ਰਹਿ ਰਹਿ ਗਏ।
ਦੋ ਮਹੀਨੇ ਲੈ ਲਓ।
2 ਮਹੀਨੇ?
ਹਾਂ।
ਠੀਕ ਹੈ।
ਚੱਲ ਸਵਾਲ ਵੇ ਐਂ ਕਰੇ। ਕਿੰਨਾ 5 ਕਿਲੋ?
ਹਾਂ ਪੰਜ ਕਿਲੋ ਪੰਜ ਕਿਲੋ ਮਿਣ ਕੇ ਦੂੰ।
5 ਕਿਲੋ ਦੂਈ ਥੱਲਿਓ।
ਉਹ ਬੱਕਰੀ ਬਾਹਰੋਂ ਆਈ ਹੋਈ ਆ, ਉਹਦਾ ਨਹੀਂ ਮੈਂ ਤੈਨੂੰ ਕਹਿ ਸਕਦਾ ਕੁਛ
ਹਾਂ ਚੱਲ ਇਹਦਾ ਹੀ 5 ਕਿਲੋ ਦੇ ਦੂੰ ਰੁਪਿਆ ਤੈਨੂੰ ਲੱਖੇ ਦੇ ਦੂੰ ਇਹਦਾ।
ਚੱਲ ਸੂਪਾਂ ਦੇ ਕੋਈ ਬੱਕਰੀ ਨੂੰ
ਸੂਪ ਬਣ ਦਾ ਕੋਈ ਰਾਤ ਬਾਅਦ ਸਵਾਦ ਵੇ ਜਦੋਂ ਬੱਕਰੀ ਸੂਪ ਨਾ ਆਇਆ ਦੋ ਦਿਨ ਚਾਰ ਦਿਨ ਦੇ ਬਾਅਦ ਮੈਨੂੰ ਫੋਨ ਕਰ ਦੇਈਂ। ਬੱਕਰੀ ਦੀ ਲੱਖ ਦੀ ਹੁਣ ਸਾਲਾ ਸਾਈ ਆ ਇਹ।
ਚੱਲ ਸਾਈ ਦਾ ਕੋਈ ਗੱਲ ਤੂੰ ਕਿਹੜਾ ਹੋਇਆਗਾ ਵੀ ਤੈਨੂੰ ਤੈਨੂੰ ਮੈਨੂੰ ਨੰਬਰ ਦੇ ਜਾ ਤੈਨੂੰ ਫੋਨ ਮਾਰ ਵੀ ਬੱਕਰੀ ਸੂਪੀ
ਹਾਂ ਦੁੱਧ 5 ਕਿਲੋ ਦੇ ਦੀ। 5 ਕਿਲੋ ਦੁੱਧ ਦੇ ਦੀ ਇੱਕ ਵੀ ਦੀ ਨਹੀਂ ਬੱਕਰੀ ਛੱਡੂਗਾ ਮੈਂ।
ਮਹਾ ਤਾਂ ਤੈਨੂੰ 5 ਕਿਲੋ ਤੈਨੂੰ
5 ਕਿਲੋ ਕਰਦਾ ਖਬਰ ਆ ਡੇਢ ਦੀ ਉਹ ਕੱਲੀ ਓ ਚੱਕ ਲਾਵਾਂਗਾ ਹਾਂ 5
ਨਾ
5 ਕਿਲੋ
ਕਿਲੋ ਕਹਿ ਜਾਂਦਾ ਅਗਲਾ।
ਇੱਕ ਇੱਕ ਗੱਲ ਆ ਹੁਣ ਚੱਲ ਆਹ ਵੀਡੀਓ ਦੇਖ ਕੇ ਵੀ ਵਿੱਚ ਕਹਿਣਗੇ ਵੀ ਇਹ ਜਾਲੀ ਸੌਦਾ ਕਰਦੇ ਆ ਨਾ ਆਪਾਂ ਪਹਿਲਾਂ ਉਹ ਕਾਲੇ ਕਾਲੇ ਮੇਲੇ ਤੇ ਸੌਦਾ ਕੀਤਾ ਸੀ ਉਹ ਸੌਦੇ ਤੇ ਵੀ ਕਹਿੰਦੇ ਸੀ ਵੀ ਜਾਲੀ ਸੌਦਾ।
ਪੰਜ ਹਾਂ।
ਵੀ ਲੋਕ ਕਮੈਂਟ ਕਰਦੇ ਵੀ ਬੱਕਰੀਆਂ ਇੰਨੀਆਂ ਮਹਿੰਗੀਆਂ ਹੈ ਨਹੀਂ।
ਮਹਿੰਗਾ ਕੋਈ ਨਹੀਂ ਹੈਗੇ ਯਾਰ ਬੱਕਰੇ ਮੇਰੇ ਨਾਲ ਐ ਕਰ ਮੈਨੂੰ ਜਾਂ- ਮੈਂ ਉਹਨਾਂ ਦਾ ਜੇ- ਚੱਲ ਬਿੰਜੂ ਕਾਲੇ ਕਾਲੇ ਗੱਲ ਦੇ
ਉਹ ਵਿੱਚ ਲੋਕਾਂ ਨੂੰ ਕੀ ਪਤਾ ਹਾਂ।
ਹਾਂ।
ਮੈਂ ਲੱਖ ਰੁਪਇਆ ਦੂੰਗਾ ਮੈਨੂੰ ਬਾਲ ਲੈਣੇ ਵਿੱਚੋਂ ਬੱਕਰੀ ਯਾਰ ਹਾਂ ਡੇਢ ਦੇ ਫੋਟੋ ਲੱਖ ਦੀ ਮੈਂ ਫੜੂੰਗਾ।
ਲੱਖ ਦੀ ਮੈਂ ਕਹਿੰਦਾ ਡੇਢ ਦੀ ਵੀ ਲੱਗ- ਲੱਗਣ ਦਿੰਦੇ ਹਾਂ ਡੇਢ ਨੂੰ ਵੀ ਜਾਂਦੇ ਬੱਕਰੀ ਉਹ।
ਅੱਛਾ।
ਚੱਲ ਤੇ ਖਰਚਾ ਪਾਣੀ ਮੈਂ ਕਰੂੰਗਾ ਤੇਰੇ ਮੋਟਰਸਾਈਕਲ ਦਾ। ਐ ਲੱਖ ਰੁਪਇਆ ਦਾ ਕੁੱਟੇ ਛੱਡ ਦੂੰ ਨਾ ਮੂਰੇ
ਠੀਕ ਹਾਂ ਹਾਂ।
ਸਾਡੇ ਲਵੇ ਇੱਕ ਕਲਾਹੀ ਆ। ਆ ਕਾਲੀ ਬੱਕਰੀ ਦਾ ਕੁਛ ਨਹੀਂ ਇਹਨਾਂ ਨੇ ਕਾਠ ਦੀਆਂ ਬੱਕਰੀਆਂ ਨੇ ਜਾ ਕੇ ਡੇਢ ਡੇਢ ਲੱਖ ਦੀ ਸਾਈ ਹੁਣ ਫੜਾ ਫੜ ਲਾ ਜਾ ਕੇ ਤੂੰ
ਹਾਂ
ਚੱਲ।
ਦਿੰਦੇ ਨਹੀਂ ਹੈਗੇ।
ਮੈਂ ਖਰੀਦ ਦਿੰਦੇ ਨੀ ਖਰੀਦਦੇ ਵੀ ਨੇ ਉਹ ਇਹ ਨਹੀਂ ਗੱਲ ਲੱਖ ਸਵਾ ਲੱਖ ਲਾਉਂਦੇ ਵੀ ਨੇ ਬੱਕਰੇ ਮੁੰਡੇ।
ਨੰਨਾ ਨੀ ਬੱਕਰੀ।
ਹੂੰ ਨਾ ਵਿੱਚ ਉਹ ਉਹ ਫਿਰ ਜਿਹੜੇ ਇਹ ਕਹਿੰਦੇ ਹੁੰਦੇ ਵੀ ਬੱਕਰੀ ਨਹੀਂ ਮਹਿੰਗੀ ਨਹੀਂ ਉਹ ਬੰਦੇ ਕਿਹੋ ਜਿਹੇ ਹੁੰਦੇ ਨੇ ਫਿਰ?
ਪਰ ਬੱਕਰੀਆਂ ਵੀ ਸਾਂਭਦੇ ਨੇ ਲੱਸ ਉਹ ਤਾਂ ਵੀ ਦੂਏ ਲਟਾਉਂਦੇ ਨੇ ਜਾਂ ਕਿਸੇ ਨੇ ਲਈ ਨਾ ਉਹਦਾ ਕਿਸੇ ਨੇ ਕਦੇ ਵੇਚੀ ਨਾ ਉਹਦਾ ਇਹਦਾ ਉਹੀ ਗੱਲ ਬਹੁਤ ਹੁੰਦੀ ਨਹੀਂ ਉਹੀ ਗੱਲ ਬਣਾਈ ਜਾਂਦੇ ਨੇ
ਉਹ ਯਾਰ ਜਦ ਕੋਈ ਆਗਾ ਉਹ ਯਾਰ ਇਹ ਤੈਨੂੰ ਬੱਕੇ ਵੀ ਰੱਖਦੀਆਂ ਨੇ।
ਹੂੰ
ਹੁਣ ਆਹੀ ਗੱਲ ਹੀ ਦੇਖਣੀ ਕਹੂਗਾ ਲੈ ਬਾਬੇ ਨੇ ਕਿਤੇ ਲੈਣੀ ਹੈ ਦੀ ਉਹਦਾ ਉਹ ਗੱਲ ਬਣਾ ਲਈ।
ਹੂੰ ਦੁਨੀਆ ਹੈ ਨਾ।
ਇਹ ਦੁਨੀਆ ਇਹ ਫਿਰ ਹੁਣ ਰੱਬ ਖੜੀਆਂ ਰੱਖੇ ਇਹ ਕੋਈ ਮਾੜੀ ਨਹੀਂ ਕਿਤੇ ਉਹ ਬੱਕਰੀ ਦਾ ਕਾਠ ਬਰਾਬਰ ਹੁੰਦਾ ਮੈਂ ਕਹਿੰਦਾ ਮੈਂ ਨਹੀਂ ਛੱਡਣਾ ਵੀ ਬੱਕਰੀ ਹੋਈ ਤਾਂ ਕਾਠ ਚ ਕਾਲੀ ਸਾਰੀ ਗੱਲ ਇਹ ਬੱਕਰੀ ਠੀਕ ਆ ਕੋਈ ਗੱਲ ਨਹੀਂ ਸਾਨੂੰ ਭਾਂਡਾ ਵੀ ਲੋਟ ਆ ਬੱਕਰੀ ਦਾ।
ਨਾ ਇੱਥੇ ਹੁੰਦੇ ਆ ਬੱਕਰੀ ਸੂ ਪੈਂਦੀ ਐ।
ਅਹ
ਲੈ ਕਰ ਵੀ ਹੁਣ
ਬਸ।
ਤੈਨੂੰ ਜਦ 5 ਕਿਲੋ ਮਿਣ ਕੇ ਦੂੰ ਯਾਰ ਉਹ ਬੱਕਰੀ ਸੂ ਪੈਣ ਦੇ
ਬਾਵੇ ਕੋਈ ਨੀ ਰਾਤ ਬਾਸ ਹੋਵੇ ਫਿਰ ਆਪਾਂ ਵੀ ਪਾਵਾਂਗੇ ਮੰਡੀਆਂ ਦੇ। ਹਾਂ ਫੜ ਫੋਰ ਫੜ।
ਹਾਂ ਲੈ।
ਨਾ ਹੁਣ
ਹੁਣ ਤੈਨੂੰ ਕਹਿ ਤਾ 160 55 ਦੀਆਂ ਦੇ।
ਨਾ। ਚੱਲ ਹੋ ਗਈਆਂ।
55 ਦਾ ਘੱਟ ਹੁੰਦਾ
ਨਾ ਹਜੇ ਬੰਦਾ ਜਦੋਂ ਨੂੰ ਹੋ ਜਾਵੀ ਕੰਮ ਆ ਬਹੁ ਕੋ ਕਿਹਾ ਅੱਜ ਬਈ 65 65 ਨੂੰ ਮੈਂ
65 65
ਇੱਕ ਇੱਕ ਪੈਂਹਠ ਦੀਆਂ ਹੋ ਗਈਆਂ ਕਹਿ ਕਹਿ
ਉਲਝ ਜਾਣਾ
ਇੱਕ 60 ਦਾ ਹੁੰਦਾ ਇਹ ਪੰਜ ਉੱਪਰ ਆਇਆ।
ਉਹ ਬਸ ਮੈਂ ਉੱਪਰ ਹੈ।
ਹਾਂ।
ਬੱਕਾ ਲਿਆਵੇਂ ਕਦੋਂ?
ਹੈ?
ਕਿੱਦਾਂ ਲਿਆਵੇਂ ਆ?
ਬੋਲ ਕਾ ਤੂੰ ਮੈਂ ਕਹਿੰਦਾ ਸਾ ਹੁਣ ਹਕਾ ਦੇ।
ਨਹੀਂ ਗੱਡੀ ਆਊਗੀ ਤੇ ਹੁਣ ਇਹਨੇ ਹੁਣ ਲੈ ਜਾ ਪੈਸੇ ਕਦੋਂ ਦੇ ਕੇ ਜਾਵੇਂ ਆ?
ਅਹ ਪੈਸੇ ਆਪਣਾ ਤੇਰੇ ਵੀਜ਼ੇ ਤੇ ਪਾ ਦਾਂਗੇ।
ਅੱਜ ਪੈਸੇ ਅੱਜ ਮਾਮੇ ਦਾ
ਪੈਸੇ ਅੱਜੇ ਪਵਾ ਲਾ ਹੁਣ ਗੱਲ ਕਰ ਤੂੰ ਖਾਤਾ ਨੰਬਰ ਯਾਰ ਹੁਣ ਪਾ ਲਾ ਪੈਸਿਆਂ ਦੀ ਕੀ ਗੱਲ ਬਸ।
ਚਲ ਆ ਤਾਂ ਕਿਹੜਾ ਤੂੰ ਚੋਰ ਹੈ। ਰੋਜ਼ ਬੰਦੇ ਤੇ ਮਿਲਦਾ ਹੈਗਾ।
ਅਹ
ਚਲ ਕੋਈ ਗੱਲ ਨਹੀਂ ਲੈ ਜਾ।
ਹੁਣ ਹੋ ਗਈਆਂ?
ਹਾਂ।
ਨਾਲੇ ਤੂੰ ਕਹਿੰਦਾ ਸੀ ਮੈਂ ਅੜ ਗਿਆ।
ਉਹ ਜਦ ਮਹਾ ਫਿਰ ਬਨ ਪਸ਼ੂ
ਉਹ ਤਾਰੋਂ ਫਿਰ ਵੀ ਪੁਰਾਣਾ ਬੰਦਾ ਆਇਆ ਮਾਂ ਕਦੇ ਕਦੇ।
ਉਹ ਮੈਂ ਕਿਹਾ ਵਿਚਾਰਾ ਆਪਣੇ ਲਵੇ ਆਇਆ ਯਾਰ।
ਹੁਣ ਮੰਡੀਆਂ ਮੁੰਡਿਆਂ ਇਕੱਠੇ ਹੁੰਦੇ ਆ ਫਿਰ ਜਾਂਦੇ ਯਾਰ ਆਏ ਕੋਈ ਆਪਾਂ ਨੇ ਵੀ।
ਹੂੰ।
ਇਹ ਗੱਲ ਆ ਵੀ ਸੌਦਾ ਹੋ ਗਿਆ ਸਦੀਕ ਦਾ ਹੁਣ
ਜੇ ਬੱਕੇ ਉਹਦੇ ਵਿੱਚ ਦੁਬਾਰੇ ਫੇਰ ਦਿਖਾ ਦੇਣੇ ਹੁਣ ਬਈ ਬੱਕਰੀ ਆਦੇ ਹੁਣ ਚੈੱਕ ਕਰ ਲਾ ਬੱਕਰੀਆਂ।
ਅੱਜ ਦੇਖਦੇ ਚੱਕਿਆ ਬਸ ਮੈਂ ਬਾਹਲਾ ਨਹੀਂ ਉਹ ਕਰਦਾ ਹੁੰਦਾ ਪਹਿਲਾਂ ਦੀ ਆਪਣੀ ਆਦਤ ਆ ਮੇਰਾ ਇਹ ਮੈਸਾਂ ਦੀਆਂ ਜਾ ਕੇ ਦੁੱਧ ਚੋਣਗੇ ਧਾਰਾਂ ਮਾਰਨਗੇ ਕਿਵੇਂ ਆ ਮੈਂ ਕਿਹਾ ਚਾਹੇ ਕੁਛ ਵੀ ਆ ਬਸ ਆਪਾਂ ਤਾਂ ਰੱਬ ਦੇ ਆਸਰੇ ਲੈਨੇ ਆ ਕੋਈ ਇਹੀ ਗੱਲ ਨਹੀਂ ਅਹ
ਨਹੀਂ ਬਾਹਲਾ ਨਹੀਂ ਕੋਈ ਧਾਰਾ ਧੂਰਾ ਮਾਰ ਕੇ ਤੇ ਦੇਖ ਹੁਣ। ਹਟ ਜਾ ਫੇਰ ਤੂੰ ਮੈਨੂੰ ਕੱਲ ਨੂੰ ਕਹੇ ਬਿੰਗੀਆਂ ਟੇਢੀਆਂ ਤੇਰੀਆਂ ਹਾਂ ਤੇਰੀਆਂ ਨੇ ਹੁਣ ਇਹ।
ਬਿੰਗੀਆਂ ਟੇਢੀਆਂ।
ਬਸ ਹਾਏ ਛੱਡ ਦੇ।
ਹਾਂ।
ਜੀਆਂ ਦੇ ਬੱਕਰੀਆਂ ਦਾ।
ਹੁਣ ਬਾਜ ਤਾਂ ਅੱਜ ਦੇਖ ਲਈ ਆ ਕੱਲ ਨੂੰ ਫੇਰ ਦੇਖੀ ਜਾਵਾਂਗੇ ਕਦੇ ਇੱਧਰ ਨੂੰ ਕਦੇ ਇੱਧਰ ਨੂੰ ਆਪਣਾ ਕੇਰਾ ਪਸ਼ੂ ਦੇਖਦਾ ਚਾਹੇ 15 ਦਿਨ ਨੂੰ ਸੌਦਾ ਕਰਦਾ
ਨਹੀਂ ਤਾਂ ਇਹ ਕਰਨਾ ਹੈ, ਇਹਦੇ ਵਿੱਚ ਫਰਕ ਪੈਂਦਾ ਘਰ ਦੇ ਵਿੱਚ। ਇਹ ਤੂੰ ਕਹੇ ਇਹਦਾ ਥਣ ਚੱਲਦਾ ਨਹੀਂ ਇਹਦਾ ਐ ਨਹੀਂ ਚੱਲਦਾ ਫਲਾਨਾ
ਉਹ ਨਹੀਂ ਨਹੀਂ ਇਹ ਹੈਗੀਆਂ ਫੌਜਾਂ ਅਸੀਂ ਨਹੀਂ ਇਹ ਗੱਲਾਂ ਵਾਲੇ ਅਸੀਂ ਨਹੀਂ।
ਅਰੇ ਥਣ ਹੁਣ ਚੈੱਕ ਕਰ ਹੁਣ ਗੱਭਣਾ ਬੱਕੇ ਨੇ ਕਹਾ ਜਾ ਕੇ
ਹੁਣ ਇਸ ਟਾਈਮ ਸਭ ਕੁਝ ਦਿਖਦਾ ਮੱਲਾ ਇਹ। ਜੇ ਮੈਂ ਕੱਲ ਨੂੰ ਕਰਾਂ ਜੀ ਚੂਆ ਜੀ ਮੈਂ ਵਿੱਚ ਕਰਦੇ ਨੇ ਬੱਕਰੀਆਂ ਵਾਲੇ ਬਹੁਤ ਨਾ ਨਾ ਇਹ ਗੱਲ ਨਹੀਂ ਇਹ ਨਾ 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 ਬਸ ਫਿਰ
ਨਾ ਪਾਲਦਾ ਨਹੀਂ ਕੋਈ ਹੁੰਦਾ ਤਾਂ ਉਹ ਤੁਰਤ ਪੈਰ ਹੁੰਦਾ ਲੱਗਦਾ ਨਾਲ ਇਹਦਾ ਤੁਰਤ ਪੈਰ ਦੇਖ ਲਿਆ ਨਾ ਉਹਦੇ ਵਰਗੀ ਰੀਸ ਨਹੀਂ ਕੋਈ।
ਬਸ ਆਪਾਂ ਹੁਣ ਬੱਕੇ ਚੜਾਉਣੇ ਹੈਗੇ ਤੂੰ ਕੋਈ ਨੀ ਮੈਨੂੰ ਪਿੰਡ ਜਾ ਕੇ ਪੈਸੇ ਪਾ ਦੀ
ਬੱਕਰੀਆਂ ਦਾ ਸੌਦਾ ਕਰ ਲਿਆ ਇੱਧਰ ਡੇਹਲੋਂ ਕੰਨੀ ਤਿੰਨ ਵਜੇ ਮੈਂ ਬਾਗਿਆ
ਠੀਕ ਹੈ ਜੀ।
ਕੱਟ ਦੇ
ਬੱਕਰੀਆਂ ਤੰਦਰੁਸਤ ਫਿਰਦੀਆਂ ਨੇ ਗੇੜੇ ਮਾਰਦੀਆਂ ਬੱਕਰੀਆਂ ਰੱਜ ਕੇ ਆਈਆਂ। ਜਦ ਤੜਕੇ ਉੱਠੇ ਮੈਂ ਪਿਆ ਮੁੰਡਾ ਬਾੜੇ ਬੜਿਆ ਮੈਨੂੰ ਕਹਾ ਮਾਸੜਾ ਕਹਿੰਦਾ ਦੋ ਬੱਕਰੀਆਂ ਢਿੱਲੀਆਂ ਨੇ ਤੇਰੇ ਵਾਲੀਆਂ 'ਚ। ਮੈਂ ਕਿਹਾ ਕਿਉਂ ਜਾ ਉੱਠ ਕੇ ਮੈਂ ਦੇਖਿਆ ਮੈਂ ਕਿਹਾ ਵੀ ਗੱਲ ਨਾ ਸੁਣ ਲਓ। ਮੈਂ ਤਿੰਨ ਵਜੇ ਬੱਕਰੀਆਂ ਕੋਲ ਆ ਗਿਆ।
ਹੂੰ।
ਕੋਲ ਰਿਹਾ ਬੱਕਰੀਆਂ ਦੇ ਚੁਗਦੀਆਂ ਰਹੀਆਂ ਨੇ ਰਾਤ ਨੂੰ ਸ਼ਾਮ ਨਾਲ ਆਈਆਂ ਨੇ ਇਹ ਬੱਕਰੀਆਂ ਮੇਰੀਆਂ ਨੇ ਇਹ।
ਹੂੰ।
ਕਹਿੰਦਾ ਨਹੀਂ ਕੁੜੀ ਵੀ ਕਰੇ ਮਸਲਾ ਤੂੰ ਰਹਿਣ ਦੇ ਹੋਰ ਪਾ ਲਾ ਮੈਂ ਕਿਹਾ ਬਿਲਕੁਲ ਨਹੀਂ ਨਫਾ ਨੁਕਸਾਨ ਹੋਇਆ ਚਾਹੇ ਢਿੱਲੀਆਂ ਦਾ ਚਾਹੇ ਮੱਠੀਆਂ ਦਾ, ਬੱਕਰੀਆਂ ਦਾ ਮੈਂ ਪਿੰਡ ਲੈ ਕੇ ਜਾਊਂਗਾ।
ਹੋਈ
ਚਲ ਹੋ ਗਏ ਰਿਸ਼ਤੇ ਨੂੰ ਪੈਸਾ ਮੈਂ ਹਾਂ ਮੈਂ ਨਾ ਆਉਂਦਾ ਮੈਂ ਨਾ ਦੇਖਦਾ ਫੇਰ ਨਹੀਂ ਸੀ ਮੈਂ।
ਹਾਂ ਫੇਰ ਤਾਂ ਮੰਨਿਆ ਗੱਲ।
ਜਦ ਹੁਣ ਮੈਂ 3 ਵਜੇ ਬੱਕਰੀਆਂ ਕੋਲ ਆ ਗਿਆ ਬੱਕਰੀਆਂ ਜੋਈ ਖਾਧੀ ਆ ਬਾਕੀ ਆਇਆ ਸਾਰਾ ਸ਼ਾਮ ਨੂੰ ਬਾਲ ਬਾੜਿਆ ਮਖਾਂ ਬਿਲਕੁਲ ਨਹੀਂ ਇਹ।
ਜਾਂ ਹੁਣ ਗਹਿ ਗੱਡੀ ਆਊਗੀ ਆਵੇ ਚੜਾ ਕੇ ਹੁਣ ਬਦਲਾਇਆ ਬੱਕਾ ਤੇਰੀਆਂ ਨੇ।
ਬਾ ਬਾ ਠੀਕ ਆ।
ਪੈਸੇ ਤੂੰ ਮੇਰੇ ਦੋ ਦਿਨ ਤੋਂ ਮੈਂ ਬਾਅਦ ਦੇ ਦੀ।
ਮੈਂ ਕਿਹਾ ਪੈਸੇ ਤਾਂ ਹੁਣੇ ਨੈੱਟ ਤੇ ਪਾ ਦਾਂਗੇ।
ਕਦੋਂ ਬੰਡ ਵਗ ਗਿਆ ਤੂੰ?
ਪਾ ਕੇ ਬਾ ਖਾਤੇ ਦਾ ਨੰਬਰ ਦਾ।
ਹਾਂ ਬਸ ਆਪਦੇ ਬਾ ਚੱਲ ਵੀ ਓਏ।
ਲਓ।